ਅੱਜ ਦੇ ਦਿਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀਆਂ ਨੇ ਖਿਦਰਾਨੇ ਦੀ ਢਾਬ ਤੇ 40 ਮੁਕਤਿਆਂ ਨੂੰ ਮੁਕਤ ਕੀਤਾ ਸੀ ਤੇ ਮੁਕਤੀ ਦਾ ਖਿਤਾਬ ਬਖਸ਼ਿਆ, ਕਿਉਂਕਿ ਉਹਨਾਂ ਨੇ ਆਪਣੇ ਗੁਰੂ ਦੇ ਚਰਨਾਂ ਜਾ ਕੇ ਪਿਛਲੀ ਭੁੱਲ ਬਖਸ਼ਾਈ। ਜੋ ਜੰਗ ਹੋਈ ਖਿਦਰਾਨੇ ਢਾਬ ਤੇ ਵਜੀਦਾ ਖਾਨ ਨਾਲ, ਉਹ ਵਿੱਚ ਮੋਰਚਾ ਲਾਇਆ ਤੇ ਸਾਰੇ ਸ਼ਹੀਦੀਆਂ ਪਾ ਗਏ। ਤੇ ਗੁਰੂ ਮਹਾਰਾਜ ਜੀ ਨੇ ਫਿਰ ਆਖਿਆ, ਭਾਈ ਮਹਾਂ ਸਿੰਘ ਜੀ, ਦੱਸੋ ਕੀ ਮੰਗਣਾ ਹੈ, ਕੀ ਚਾਹੀਦਾ ਹੈ? ਮਹਾਰਾਜ ਜੀ ਨੇ ਬੇਨਤੀ ਕੀਤੀ ਭਾਈ ਸਾਹਿਬ ਜੀ ਨੇ, ਮਹਾਰਾਜ, ਸਭ ਕੁਝ ਕਿਰਪਾ, ਬਸ ਹੁਣ ਤੇ ਦਰਸ਼ਨ ਆਪ ਜੀ ਦੇ ਹੋ ਗਏ ਨੇ, ਮੁਕਤ ਕਰ ਦਿਓ। ਜੋ ਬੇਦਾਵਾ ਦੇ ਕੇ ਆਏ ਸੀ ਔਖੇ ਸਮੇਂ, ਉਸ ਨੂੰ ਪਾੜ ਦਿਓ, ਟੂਟੀ ਗੰਢ ਲਵੋ। ਧੰਨ ਬਾਜਾਂ ਨੇ ਬੇਦਾਵਾ ਫਾੜਿਆ ਤੇ ਭਾਈ ਸਾਹਿਬ ਜੀ ਨੂੰ ਮੁਕਤ ਕੀਤਾ। ਤੇ ਸਾਰੇ ਜਿਹੜੇ ਸਿੰਘ ਸ਼ਹੀਦ ਹੋਏ ਸੀ, ਆਖਿਆ, ਇਹ 40 ਮੁਕਤੇ ਨੇ, ਗੁਰੂ ਕਿਰਪਾ ਕਰਦੇ ਨੇ ਭਾਈ। ਤੇ ਨਾਲੇ ਮਾਤਾ ਭਾਗ ਕੌਰ ਸੀ। ਅੱਜ ਮਹਾਨ ਦਿਨ ਹੈ, ਪ੍ਰਣਾਮ ਸ਼ਹੀਦਾਂ ਨੂੰ।